ਮਸ਼ਹੂਰ ਅਦਾਕਾਰ ਤਾਨੀਆਂ ਜਿਨ੍ਹਾਂ ਦੇ ਪਿਤਾ ਤੇ ਬੀਤੇ ਕੱਲ੍ਹ ਹੀ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਸ਼ੂਟਰਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਦੱਸਦੀ ਹੈ ਕਿ ਹਜੇ ਤੱਕ ਸ਼ੂਟਰਾਂ ਦੀ ਗ੍ਰਿਫਤਾਰੀ ਇਹ ਜਿਹੜੀ ਉਹ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਦੱਸਦੀ ਹੈ ਕਿ ਕੱਲ ਮੋਗਾ ਦੇ ਕੋਰਟ ਇਸੇ ਖਾਂ ਦੇ ਵਿੱਚ ਬਦਮਾਸ਼ਾਂ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਮਸ਼ਹੂਰ ਅਦਾਕਾਰਾਂ ਤਾਨੀਆ ਦੇ ਪਿਤਾ ਤੇ ਤਾਬੜ ਤੋੜ ਫਾਇਰਿੰਗ ਹੈ ਜਿਹੜੀ ਉਹ ਹੋ ਕੀਤੀ ਗਈ ਸੀ ਦੱਸਦੀ ਹੈ ਕਿ ਦੋ ਬਦਮਾਸ਼ ਕਲੀਨਿਕ ਦੇ ਅੰਦਰ ਵੜੇ ਸੀ ਤੇ ਤਾਨੀਆ ਦੇ ਪਿਤਾ ਉੱਤੇ ਤਾਬੜ ਤੋੜ ਗੋਲੀਆਂ ਚਲਾਈਆਂ ਗਿਆ ਬ੍ਰੀਜ ਬਣ ਕੇ ਬਦਮਾਸ਼ ਨੇ ਜਿਹੜੇ ਉਹ ਕਲੀਨਿਕ ਦੇ ਵਿੱਚ ਦਾਖਲ ਹੋਏ ਤੇ ਫਾਇਰਿੰਗ ਦੇ ਵਿੱਚ ਜਿਹੜੇ ਤਾਨੀਆ ਦੇ ਪਿਤਾ ਉਹ ਗੰਭੀਰ ਜ਼ਖਮੀ ਹੋ ਗਏ ਦੱਸਦੀ ਹੈ ਕਿ ਹਮਲਾਵਰਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਨਹੀਂ ਹੋ ਸਕੇ ਦੋ ਬਦਮਾਸ਼ ਕਲੀਨਿਕ ਦੇ ਵਿੱਚ ਮਰੀਜ਼ ਬਣ ਕੇ ਆ ਜਾਂਦੇ ਨੇ ਤੇ ਜਦੋਂ ਤਾਨੀਆਂ ਦੇ ਪਿਤਾ ਉਹਨਾਂ ਦਾ ਚੈੱਕਅਪ ਕਰਨ ਲੱਗਦੇ ਨੇ ਤਾਂ ਉਹਨਾਂ ਦੇ ਵੱਲੋਂ ਤਾਵੜ ਤੋੜ ਗੋਲੀਆਂ ਦੇ ਜਿਹੜੀਆਂ ਉਹ ਚਲਾ ਦਿੱਤੀਆਂ ਜਾਂਦੀਆਂ ਨੇ ਗੋਲੀਆਂ ਲੱਗਣ ਦੇ ਕਾਰਨ ਤਾਨੀਆਂ ਦੇ ਪਿਤਾ ਗੰਭੀਰ ਜ਼ਖਮੀ ਹੋ ਜਾਂਦੇ ਨੇ ਜੇਰੇ ਇਲਾਜ ਹਸਪਤਾਲ ਦੇ ਵਿੱਚ ਨੇ ਉਹ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਚੱਲ ਰਿਹਾ ਹੈ ਗੰਭੀਰ ਜ਼ਖਮੀ ਨੇ ਜਿਹੜੇ ਉਹ ਦੱਸੀ ਜਾ ਰਹੇ ਨੇ ਤਾਂ ਹੁਣ ਤਾਨੀਆਂ ਦੇ ਪਿਤਾ ਤੇ ਹਮਲਾ ਕਰਨ ਵਾਲਿਆਂ ਦੀਆਂ ਨਵੀਆਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਉਹ ਦਿੱਤਾ ਜਾਂਦਾ ਹੈ ਹਾਲਾਂਕਿ ਪੁਲਿਸ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਤਾਨੀਆਂ ਦੇ ਪਿਤਾ ਦੀ ਹਾਲਤ ਹੈ ਜਿਹੜੀ ਉਹ ਨਾਜ਼ੁਕ ਹੈ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਹੈ ਜਿਹੜਾ ਉਹ ਕਰਵਾਇਆ ਹੋਇਆ ਹੈ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਹੁਣ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੋਵੇਂ ਮੁਲਜ਼ਮਾਂ ਦੇ ਵੱਲੋਂ ਜਿਹੜੀ ਵਾਰਦਾਤ ਨੂੰ ਇਨਜਾਮ ਦਿੱਤੀ ਜਾਂਦੀ ਹੈ ਤੇ ਹੁਣ ਦੋਵੇਂ ਮੁਲਜ਼ਮਾਂ ਦੀ ਭਾਲ ਹੈ ਜਿਹੜੀ ਉਹ ਪੁਲਿਸ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਹਾਲਾਂਕਿ ਫਾਇਰਿੰਗ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ 10 ਟੀਮਾਂ ਦਾ ਗਠਨ ਵੀ ਕੀਤਾ ਗਿਆ ਹੈ ਵੱਖ-ਵੱਖ ਪਹਿਲੂਆਂ ਤੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਜਾਂਚ ਜਿਹੜੀ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਵੱਖ-ਵੱਖ ਜਗ੍ਹਾ ਤੇ ਲੱਗੇ ਸੀਸੀਟੀਵੀ ਨੇ ਜਿਹੜੇ ਉਹ ਖੁੰਗਾਲੇ ਜਾ ਰਹੇ ਨੇ ਤਾਂ ਜੋ ਇੰਨਾ ਬਦਮਾਸ਼ਾਂ ਦਾ ਪਤਾ ਲੱਗ ਸਕੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਦਮਾਸ਼ਾਂ ਦੇ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਮੌਕੇ ਤੋਂ ਬਦਮਾਸ਼ ਨੇ ਜਿਹੜੇ ਉਹ ਫਰਾਰ ਹੋ ਗਏ ਹੁਣ ਅਸੀਂ ਸਾਰੀ ਪੁਲਿਸ ਟੀਮ ਸਾਡੀ ਅਸੀਂ ਫੈਮਿਲੀ ਨੂੰ ਮਿਲੇ ਆਂ ਕੱਲ ਤੋਂ ਹੀ ਅਸੀਂ ਫੈਮਿਲੀ ਦੇ ਨਾਲ ਇਨ ਟੱਚ ਹੈਗੇ ਆਂ 24/7 ਤੇ ਜੋ ਵੀ ਹੈ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਅਸੀਂ ਉਹਨਾਂ ਨਾਲ ਵੀ ਸ਼ੇਅਰ ਕਰ ਰਹੇ ਆਂ ਫੈਮਿਲੀ ਦੇ ਨਾਲ ਵੀ ਅਸੀਂ ਫੈਮਿਲੀ ਦੇ ਨਾਲ ਕੰਟੀਨਿਊਸ ਰਾਬਤਾ ਬਣਾਇਆ ਹੋਇਆ ਹੈ ਤੇ ਫੈਮਿਲੀ ਵੀ ਸਾਡੇ ਇਨ ਟੱਚ ਹੈਗੀ ਹੈ ਤੇ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਾਫੀ ਕਲੂਜ਼ ਮਿਲੇ ਆਂ ਫੈਮਿਲੀ ਨੂੰ ਵੀ ਅਸੀਂ ਸਾਰੀ ਗੱਲਬਾਤ ਜਿਹੜੀ ਉਸ ਦਿਨ ਮੌਕੇ ਤੇ ਹੋਈ ਸੀ ਇਹਨਾਂ ਦੇ ਬੇਟੇ ਨਾਲ ਸੀ ਉਹਨਾਂ ਨੂੰ ਵੀ ਅਸੀਂ ਸਾਰਾ ਪੁੱਛਿਆ ਹੈ ਤੇ ਬਾਕੀ ਵੀ ਆਰ ਵਰਕਿੰਗ 24/7 ਸਾਡੀ ਡਿਫਰੈਂਟ ਟੀਮਸ ਦੇ ਆਰ ਓਨ ਦਾ ਜੋਬ ਤੇ ਅਸੀਂ ਜਿਹੜੇ ਹੈ ਕਲਪ੍ਰੇਟਸ ਜਲਦੀ ਅਰੈਸਟ ਕਰ ਲਵਾਂਗੇ ਤੇ ਉਹਨਾਂ ਨੂੰ ਟ੍ਰੇਸ ਕਰ ਲਵਾਂਗੇ ਸਾਰਾ ਇਨਸੀਡੈਂਟ ਕਲੀਅਰ ਹੋ ਜਾਊਗਾ ਸਾਨੂੰ ਕਾਫੀ ਕਲੂਜ਼ ਮਿਲੇ ਹੈ ਟੈਕਨੀਕਲੀ ਵੀ ਹਿਊਮਨ ਇੰਟ ਵੀ ਤੇ ਸਾਡੀ ਇਨਵੈਸਟੀਗੇਸ਼ਨ ਅਜੇ ਓਨ ਗoing ਹੈ ਤੇ ਜਿਵੇਂ ਹੀ ਕੋਈ ਫਰਦਰ ਅਪਡੇਟ ਹੋਊਗੀ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਲਵਾਂਗੇ ਸਰ ਜਿਸ ਤਰ੍ਹਾਂ ਦੀ ਗੱਲਾਂ ਆ ਰਹੀਆਂ ਸੀ ਸਾਹਮਣੇ ਕਿ 23 ਸਾਲ ਪਹਿਲਾਂ ਇੱਕ ਮਾਮਲਾ ਚੱਲ ਰਿਹਾ ਸੀ ਇਹਨਾਂ ਦੇ 1 2022 ਦੇ ਵਿੱਚ ਐਫਆਈਆਰ ਰਜਿਸਟਰ ਹੋਈ ਸੀ ਇਹਨਾਂ ਦੇ ਬਿਆਨਾਂ ਤੇ ਉਹ ਸਾਰਾ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਦੋਂ ਸਾਡੀ ਇਨਵੈਸਟੀਗੇਸ਼ਨ ਇੱਕ ਸਿੱਟੇ ਤੇ ਪਹੁੰਚੂਗੀ ਵੀ ਲੈਟ ਯੂ ਨੋ ਹਜੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਔਨ ਗoing ਹੈ ਚੱਲ ਰਹੀ ਹੈ ਜੀ ਹਜੇ ਹੀ ਇਜ਼ ਔਨ ਵੈਂਟੀਲੇਟਰ ਤੇ ਕੰਡੀਸ਼ਨ ਜਿਹੜੀ ਹੈ ਉਹ ਕ੍ਰਿਟੀਕਲ ਹੈ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਾਕਟਰਸ ਦੀ ਟੀਮ ਵੀ ਦਿਨ ਰਾਤ ਮਿਹਨਤ ਕਰ ਰਹੀ ਹੈ ਔਰ ਬਾਕੀ ਜੇ ਕੋਈ ਅਪਡੇਟ ਹੋਗੀ ਅਸੀਂ ਤੁਹਾਨੂੰ ਦੱਸਦੇ ਹਾਂ ਸਰ ਸੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਹੋ ਰਹੀਆਂ ਕਿਹਾ ਜਾ ਰਿਹਾ ਜੀ ਉਹਨਾਂ ਮਰੀਜ਼ਾਂ ਦੀਆਂ ਫੋਟੋਆਂ ਆ ਉਹ ਮੈਂ ਚੈੱਕ ਕਰ ਲੈਣਾ ਕਿ ਜਿਹੜੀਆਂ ਫੋਟੋਆਂ ਹੈ ਵੈਲ ਚੈੱਕ ਕਰਕੇ ਦੱਸਾਂਗੇ ਇਹਨਾਂ ਦੇ ਜਿਹੜੇ ਇੰਡੀਆ ਅਧਾਕਾਰਾ ਹੋ ਕੋਈ ਕਾਲੀਆਂ ਕਰਕੇ ਕਿਸੇ ਖੇਤਰੋਂ ਕੋਈ ਮਿਲ ਰਿਹਾ ਹੈ ਇਸ ਦੀ ਕਿ ਹਜੇ ਅਸੀਂ ਫੈਮਿਲੀ ਨੂੰ ਮਿਲ ਕੇ ਸਾਰਾ ਪੁੱਛਿਆ ਹੈ ਜੀ ਜਿਹੜਾ ਉਸ ਦਿਨ ਇਨਸੀਡੈਂਟ ਹੋਇਆ ਸੀ ਉਹਦੇ ਬਾਰੇ ਵੀ ਹੋਰ ਡੰਗਾਈ ਦੇ ਨਾਲ ਜਾਣਕਾਰੀ ਲਈ ਹੈ ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਚੱਲ ਰਹੀ ਹੈ ਤੇ ਜੋ ਵੀ ਅੱਗੇ ਕੋਈ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸਦੇ ਹਾਂ ਸਰ ਇਹਦਾ ਲੰਡੇ ਦੇ ਨਾਮ ਦੇ ਉੱਤੇ ਜਿਹੜੀ ਪੋਸਟ ਵਾਇਰਲ ਹੋ ਰਹੀ ਹੈਗੀ ਹੈ ਵੀਰੇ ਇਹ ਉਹ ਵੀ ਉਹਦੀ ਗਲਤੀ ਹੈ ਉਹਦੇ ਵਿੱਚ ਕਿੰਨੀ ਸੱਚਾਈ ਹੈ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਤੁਹਾਨੂੰ ਦੱਸਦੇ ਨੇ ਅਸੀਂ ਸਾਰਾ ਚੈੱਕ ਕਰਕੇ ਸਾਰਾ ਵੈਰੀਫਾਈ ਕਰਕੇ ਡੂਰਿੰਗ ਇਨਵੈਸਟੀਗੇਸ਼ਨ ਜੋ ਵੀ ਅੱਗੇ ਤੱਕ ਸਾਹਮਣੇ ਆਣਗੇ ਅਸੀਂ ਮੈਂ ਤੁਹਾਨੂੰ ਦੱਸਿਆ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਫਰਮ ਐਵਰੀ ਐਂਗਲ ਵੀ ਆਰ ਇਨਵੈਸਟੀਗੇਟਿੰਗ ਇਟ ਤੇ ਜੋ ਵੀ ਸਾਹਮਣੇ ਤੱਥ ਆਊਗਾ ਉਹ ਅਸੀਂ ਤੁਹਾਨੂੰ ਦੱਸਦੇ ਹਾਂ ਡਾਕਟਰ ਸਾਹਿਬ ਨੇ ਵੈਂਟੀਲੇਟਰ ਹਾਂ ਜੀ ਸਰ ਪਹਿਲਾਂ ਵੀ ਥਰਡ ਪਾਲ ਸਰ ਆਂਦੇ ਰਹੇ ਇਹਨਾਂ ਨੂੰ ਸਰ ਪਹਿਲਾਂ ਵੀ ਥੇਡ ਕੋਲ ਬੰਦ ਰਿਹਾ ਸਾਰਾ ਹਜੇ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ ਅਸੀਂ ਤੁਹਾਨੂੰ ਪੂਰੀ ਅਪਡੇਟ ਦੇਵਾਂਗੇ ਜਦੋਂ ਕਲੀਅਰ ਹੋ ਗਿਆ ਸਾਰਾ ਮੈਟਰ ਕੱਲ ਜਿਹੜੀ ਸਰਜਰੀ ਹੋਈ ਸੀ ਉਹਦੇ ਬਾਰੇ ਤਾਂ ਮੈਂ ਕੱਲ ਵੀ ਤੁਹਾਨੂੰ ਐਕਸਪਲੇਨ ਕੀਤਾ ਸੀਗਾ ਕਿ 2-3 ਘੰਟੇ ਸਰਜਰੀ ਚੱਲੀ ਉਹਨਾਂ ਦੀ ਉਹਦੇ ਵਿੱਚ ਦੋ ਬੁਲੇਟ ਸੀਗੀਆਂ ਇੱਕ ਤਾਂ ਥਰੂ ਐਂਡ ਥਰੂ ਪਹਿਲਾਂ ਹੀ ਨਿਕਲ ਗਈ ਸੀ ਆਪਣੇ ਆਪ ਇੱਕ ਅਸੀਂ ਸਰਜਰੀ ਕਰਕੇ ਕੱਢ ਦਿੱਤੀ ਸੀ ਬਾਕੀ ਸਭ ਕੁਝ ਰਿਪੇਅਰ ਕਰਤਾ ਸੀ ਪਰ ਨੁਕਸਾਨ ਅੰਦਰ ਬਹੁਤ ਹੋਇਆ ਸੀ ਇੰਟਰਸਟਾਈਨ ਦੇ ਵਿੱਚੋਂ ਕਿਉਂਕਿ ਗੋਲੀ ਲੰਘ ਕੇ ਗਈ ਹੈ ਸਪਲੀਨ ਵੀ ਰਪਚਰ ਹੋ ਗਈ ਸੀ ਸਪਰੀਨ ਕੱਢ ਦਿੱਤੀ ਇੰਟਰਸਟੈਂਜ ਜਿਹੜਾ ਸੀ ਉਹ ਰਿਪੇਅਰ ਕੀਤਾ ਤਾਂ ਅੱਜ ਹੁਣ ਜਿਹੜੀ ਕੰਡੀਸ਼ਨ ਹੈਗੀ ਹੈ ਅਜੇ ਆਪਾਂ ਕ੍ਰਿਟੀਕਲੀ ਕਹਿ ਸਕਦੇ ਹਾਂ ਕਿਉਂਕਿ ਡਾਕਟਰ ਸਾਹਿਬ ਵੈਂਟੀਲੇਟਰ ਤੇ ਹੈਗੇ ਨੇ ਟੀਮ ਆਪਣੀ ਜਿਹੜੀ ਉਹ ਸਾਰੀ ਕੋਸ਼ਿਸ਼ ਕਰ ਰਹੀ ਹੈ ਤੇ ਬਲੀਡਿੰਗ ਦੀ ਗੱਲ ਕਰੀਏ ਸਰ ਜਿਸ ਤਰ੍ਹਾਂ ਤੁਸੀਂ ਦੱਸੋ ਤਾਂ ਬਲੀਡਿੰਗ ਹੋ ਜਾਉਣਾ ਹੁਣ ਸੀ ਹੁਣ ਬਲੀਡਿੰਗ ਤੇ ਕੰਟਰੋਲ ਹੈ ਨਹੀਂ ਬਲੀਡਿੰਗ ਹੁਣ ਬਿਲਕੁਲ ਕੰਟਰੋਲ ਚ ਹੈਗੀ ਹੈ ਪਰ ਅਜੇ ਕਿਉਂਕਿ ਉਹ ਸ਼ੌਕ ਚ ਰਿਕਵਰ ਨਹੀਂ ਹੋ ਪਾਰੇ ਪੂਰੇ ਅਜੇ ਬਾਡੀ ਪੂਰਾ ਸਾਥ ਨਹੀਂ ਦੇ ਰਹੀ ਕੋਸ਼ਿਸ਼ ਕਰ ਰਹੇ ਅਸੀਂ ਬੀਪੀ ਜਿਹੜਾ ਥੋੜਾ ਠੀਕ ਚੱਲ ਰਿਹਾ ਹੈਗਾ ਯੂਰਨ ਆਉਟਪੁੱਟ ਵੀ ਹੈਗੀ ਹੈ ਪਰ ਅਜੇ ਆਪਾਂ ਉਹਨਾਂ ਨੂੰ ਖਤਰੇ ਤੋਂ ਬਾਹਰ ਨਹੀਂ ਕਹਿ ਸਕਦੇ ਸਰ ਕਿਸ ਤਰ੍ਹਾਂ ਦਾ ਖਤਰਾ ਕਹਿ ਸਕਦੇ ਆਪਾਂ ਵੀ ਕਾਫੀ ਜਿਹੜੀਆਂ ਲੱਗੀਆਂ ਗੋਲੀਆਂ ਜੇ ਜੇ ਮੇਜਰ ਸਰਜਰੀ ਏਡੀ ਹੁੰਦੀ ਹੈ ਨਾ ਉਸ ਤੋਂ ਬਾਅਦ ਬਾਡੀ ਨੇ ਰਿਕਵਰ ਕਰਨਾ ਹੁੰਦਾ ਹੈ ਤਾਂ ਉਹਨੂੰ ਟਾਈਮ ਲੱਗਦਾ ਹੈ 24 ਤੋਂ 48 ਘੰਟੇ ਜਿਹੜੇ ਕ੍ਰਿਟੀਕਲ ਹੁੰਦੇ ਉਹਨਾਂ ਦੇ ਦੌਰਾਨ ਕੁਛ ਵੀ ਹੋ ਸਕਦਾ ਸੋ ਅਜੇ ਕੁਛ ਵੀ ਕਹਿਣਾ ਮੁਸ਼ਕਲ ਹੈ ਅਗੇ ਤਾਂ 24 ਘੰਟੇ ਵਿੱਚ ਕਹਿੰਦੇ ਸਪਲਿੰਗ ਤੁਸੀਂ ਕਰ ਲ ਜਿਵੇਂ ਮੂਵ ਕਰ ਦਿੱਤੀ ਸੀ ਜੇ ਕਿੱਡੇ ਵਗੈਰਾ ਉਹਦਾ ਕਿੱਦਾਂ ਪਤਾ ਕਿਡਨੀ ਤਾਂ ਠੀਕ ਕੰਮ ਕਰ ਰਹੀਆਂ ਪਰ ਬੀਪੀ ਅਜੇ ਸਟੇਬਲ ਨਹੀਂ ਹੋ ਰਿਹਾ ਉਹਦੇ ਵਾਸਤੇ سپورਟ ਦੇਣੀ ਪੈ ਰਹੀ ਇੰਜੈਕਸ਼ਨ ਦੀ ਸੋ ਜਿਵੇਂ ਹੋਰ ਕੋਈ ਅਪਡੇਟ ਆਉਂਦੀ ਹੈ ਜੋ ਸਾਨੂੰ ਲੱਗਦਾ ਠੀਕ ਹੈ ਤਾਂ ਫਿਰ ਆਪਾਂ ਕਰ ਤੁਹਾਨੂੰ ਦੱਸ ਬੀਪੀ ਅਜੇ 100 ਦੇ ਕਰੀਬ ਚੱਲ ਰਿਹਾ ਉਹਨਾਂ ਦਾ سپورਟ ਦੇ ਨਾਲ ਇੰਜੈਕਸ਼ਨ ਦੀ سپورਟ ਦੇ ਨਾਲ ਸੋ ਜੇ ਅਸੀਂ ਸਮਝਦੇ ਹਾਂ ਕਿ ਉਹ ਘਟਾ 120 ਤੱਕ ਆ ਜਾਏਗਾ ਤਾਂ ਸਾਨੂੰ ਥੋੜਾ ਜਿਹਾ ਲੱਗੇਗਾ ਕਿ ਉਹ ਠੀਕ ਹੈ ਅਭੀ ਮੇਰੇ ਨਾਲ ਲਗ 100 ਹਾਂਜੀ